ਸੁਖਬੀਰ ਸਿੰਘ ਬਾਦਲ ਲਗਾਤਾਰ ਹੜ੍ਹਾਂ ਦੇ ਵਿੱਚ ਪੰਜਾਬੀਆਂ ਦੀ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਜਿਹੜਾ ਕਿ ਆਪਣੇ ਨਿੱਜੀ ਖਜ਼ਾਨੇ ਦਾ ਮੂੰਹ ਜਿਹੜਾ ਕਿ ਹੁਣ ਲੋਕਾਂ ਦੇ ਵੱਲੋਂ ਹੀ ਖੋਲ ਦਿੱਤਾ ਹੈ ਤੇ ਜਿਸ ਤੋਂ ਬਾਅਦ ਭਰ ਭਰ ਕੇ ਜਿਹੜਾ ਕਿ ਡੀਜ਼ਲ ਦਿੱਤਾ ਜਾ ਰਿਹਾ ਹੈ ਤੇ ਉੱਥੇ ਹੀ ਅਕਾਲੀ ਦਲ ਜਿਹੜਾ ਕਿ ਆਪਣੀ ਟੀਮ ਨੂੰ ਗਰਾਊਂਡ ਲੈਵਲ ਦੇ ਉੱਤੇ ਉਤਾਰ ਚੁੱਕਾ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਕਿ ਬਿਆਨ ਵੀ ਹੁਣ ਸਾਹਮਣੇ ਆ ਰਿਹਾ ਤੇ ਜਿਸ ਦੇ ਦੌਰਾਨ ਉੱਥੇ ਹੀ ਵੱਖ-ਵੱਖ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਸੁਖਬੀਰ ਸਿੰਘ ਬਾਦਲ ਦੀ ਸਰਕਾਰ ਨੂੰ ਲੋਕ ਤਰਸਣ ਲੱਗ ਗਏ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਬਾਦਲ ਸਾਹਿਬ ਤੁਹਾਡੀ ਸਰਕਾਰ ਲਿਆਓ, ਜਿਹੜੇ ਵੀ ਬੰਨ ਹੁਣ ਕੱਚੇ ਨੇ ਉਹਨਾਂ ਨੂੰ ਪੱਕਾ ਕੀਤਾ ਜਾਵੇ। ਤੇ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੇ ਨਾਲ ਹੜ੍ਹ ਪੀੜਤ ਜਿਹੜੇ ਕਿ ਉਹਨਾਂ ਨੂੰ ਲੈ ਕੇ ਗੱਲਬਾਤ ਜਿਹੜੀ ਕਿ ਉਹਨਾਂ ਦੇ ਦੌਰਾਨ ਕੀਤੀ ਜਾ ਰਹੀ ਹੈ ਤੇ ਜਿਸ ਤੋਂ ਬਾਅਦ ਕੁਝ ਬੀਬੀਆਂ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਨੂੰ ਇਹ ਗੱਲ ਕਹਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਕਿ ਬਹੁਤ ਜਿਹੜੀ ਕਿ ਪੰਜਾਬੀਆਂ ਨੇ ਮਦਦ ਕੀਤੀ ਹੈ ਤੇ ਅਕਾਲੀ ਦਲ ਵੀ ਜਿਹੜਾ ਕਿ ਮੂਹਰੇ ਮੋਹਰਾ ਬਣ ਕੇ ਆਇਆ ਤੇ ਜਿਸ ਤੋਂ ਬਾਅਦ ਉੱਥੇ ਹੀ ਤੁਸੀਂ ਆਪਣੀ ਸਰਕਾਰ ਲਿਆਓ ਤੇ ਸੁਖਬੀਰ ਸਿੰਘ ਬਾਦਲ ਜੀ ਜਦੋਂ ਵੀ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਉੱਥੇ ਹੀ ਇਹ ਬੰਨਾਂ ਨੂੰ ਜਿਹੜਾ ਕਿ ਪੱਕਾ ਕੀਤਾ ਜਾਵੇ ਤੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵਾਅਦਾ ਕੀਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਬੀਬੀਆਂ ਦੇ ਨਾਲ ਇੱਕ ਵੱਡਾ ਵਾਅਦਾ ਜਿਹੜਾ ਕਿ ਹੁਣ ਅਕਾਲੀ ਦਲ ਦੇ ਪ੍ਰਧਾਨ ਕਰਦੇ ਹੋਏ ਨਜ਼ਰ ਆ ਰਹੇ ਨੇ। ਆਓ ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਹਾਂ।
ਵੀਰ ਜੀ, ਸਾਡੀ ਪ੍ਰੋਬਲਮ ਤੁਸੀਂ ਦੇਖ ਹੀ ਲਈ ਆ।
ਹਾਂਜੀ, ਬਹੁਤ ਬਹੁਤ।
ਹਾਂਜੀ ਹਾਂ, ਇਹ ਬੰਨ ਦਾ ਹੁਣ ਕੰਮ ਤੁਸੀਂ ਪੱਕਾ ਕਰਨਾ ਆ, ਅਸੀਂ ਬੱਚੇ ਲੈ ਕੇ ਕਿੱਧਰ ਜਾਈਏ?
ਤੁਸੀਂ ਆਪਾਂ ਦੋ ਤਰੀਕੇ ਹੈ। ਇੱਕ ਤਾਂ ਇਹਦੇ ਬਾਅਦ ਜਿਹੜਾ ਬੰਨ ਇਮੀਡੀਏਟਲੀ ਜੇ ਕੋ ਆਪਾਂ ਟਰੈਕਟਰ ਨੂੰ ਭੇਜ ਦੋਗਾ, ਬੰਦੇ ਭੇਜ ਕੇ ਜੇਸੀਬੀ ਆਪਾਂ ਕਰ ਲਾਂਗੇ, ਪਰ ਜੋ ਸਰਕਾਰ ਬਣੀ ਆ ਸੀਮੈਂਟ ਦਾ ਬਣਾਵਾਂਗੇ ਪੱਕਾ ਕੰਕਰੀਟ ਜੇ ਐ ਐ ਪੱਕਾ।
ਹਾਂਜੀ ਹਾਂਜੀ, ਸੀਮੈਂਟ ਦਾ ਹੀ ਪੱਕਾ ਐਨ ਹੋਣਾ ਚਾਹੀਦਾ। ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਪੱਕਾ ਪੱਕਾ ਪੱ- ਨਹੀਂ ਨਹੀਂ, ਬਹੁਤ ਬਹੁਤ ਨੁਕਸਾਨ ਹੈ, ਮੈਂ ਤੁਹਾਨੂੰ ਦੱਸਾਂ।
ਬਣਨਾ ਚਾਹੀਦਾ ਬੰਨ ਬਣਨਾ ਚਾਹੀਦਾ। ਅਸੀਂ ਦੁਨੀਆ ਦੇਖ ਲਾ ਕਿੰਨੀ ਬੈਠੀ ਆ, ਬਹੁਤ ਦੁਨੀਆ। ਹਾਂ, ਬਹੁਤ ਨੁਕਸਾਨ ਆ ਵੀਰ ਜੀ।
ਪਰ ਮੈਂ ਧੰਨ ਹੈ ਸਾਰੇ ਪਿੰਡ ਦੇ ਲੋਕਾਂ ਦਾ ਜਿਨ੍ਹਾਂ ਨੇ ਬੜੀ ਸੇਵਾ ਕੀਤੀ ਹੈ।
ਹਾਂਜੀ, ਬਹੁਤ ਸੇਵਾ ਕਰਦੇ ਆ, ਸੇਵਾ ਕਰਦੇ।
ਇਹ ਕਿੰਨੇ ਇੱਕ ਹਫ਼ਤੇ ਤੋਂ ਕੰਮ ਚੱਲ ਰਿਹਾ ਹੈ ਏਦਾਂ ਹੀ ਏਦਾਂ ਹੀ।
ਚੱਲ ਰਿਹਾ ਬਹੁਤ।
ਉਹ ਮਾਵਾਂ ਦੇ ਪੁੱਤ ਧੰਨ ਆ ਜਿਹੜੇ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਸਾਡੀ ਹੈਲਪ ਕਰ ਰਹੇ ਆ।
ਕਿੱਥੋਂ ਕਿੱਥੋਂ ਆ ਗਏ ਸਾਡੇ। ਨਹੀਂ ਨਹੀਂ ਜੀ, ਬਹੁਤ
ਹਾਂਜੀ ਹਾਂ, ਸਾਡੇ ਤੇ ਮਰਜੀ ਨਿਗਾਹ।
ਪੱਕਾ ਜੀ ਬੀਬੀ ਜੀ, ਪੱਕਾ ਜੀ, ਪੱਕਾ। Thank you.
ਵੀਰ ਜੀ, ਸਾਡੀ ਪ੍ਰੋਬਲਮ ਤੁਸੀਂ ਦੇਖ ਹੀ ਲਈ ਆ।
ਹਾਂਜੀ, ਬਹੁਤ ਬਹੁਤ।
ਹਾਂਜੀ ਹਾਂ, ਇਹ ਬੰਨ ਦਾ ਹੁਣ ਕੰਮ ਤੁਸੀਂ ਪੱਕਾ ਕਰਨਾ ਆ, ਅਸੀਂ ਬੱਚੇ ਲੈ ਕੇ ਕਿੱਧਰ ਜਾਈਏ?
ਤੁਸੀਂ ਆਪਾਂ ਦੋ ਤਰੀਕੇ ਹੈ। ਇੱਕ ਤਾਂ ਇਹਦੇ ਬਾਅਦ ਜਿਹੜਾ ਬੰਨ ਇਮੀਡੀਏਟਲੀ ਜੇ ਕੋ ਆਪਾਂ ਟਰੈਕਟਰ ਨੂੰ ਭੇਜ ਦੋਗਾ, ਬੰਦੇ ਭੇਜ ਕੇ ਜੇਸੀਬੀ ਆਪਾਂ ਕਰ ਲਾਂਗੇ, ਪਰ ਜੋ ਸਰਕਾਰ ਬਣੀ ਆ ਸੀਮੈਂਟ ਦਾ ਬਣਾਵਾਂਗੇ ਪੱਕਾ ਕੰਕਰੀਟ ਜੇ ਐ ਐ ਪੱਕਾ।
ਹਾਂਜੀ ਹਾਂਜੀ, ਸੀਮੈਂਟ ਦਾ ਹੀ ਪੱਕਾ ਐਨ ਹੋਣਾ ਚਾਹੀਦਾ। ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਪੱਕਾ ਪੱਕਾ ਪੱ- ਨਹੀਂ ਨਹੀਂ, ਬਹੁਤ ਬਹੁਤ ਨੁਕਸਾਨ ਹੈ, ਮੈਂ ਤੁਹਾਨੂੰ ਦੱਸਾਂ।
ਬਣਨਾ ਚਾਹੀਦਾ ਬੰਨ ਬਣਨਾ ਚਾਹੀਦਾ। ਅਸੀਂ ਦੁਨੀਆ ਦੇਖ ਲਾ ਕਿੰਨੀ ਬੈਠੀ ਆ, ਬਹੁਤ ਦੁਨੀਆ। ਹਾਂ, ਬਹੁਤ ਨੁਕਸਾਨ ਆ ਵੀਰ ਜੀ।
ਪਰ ਮੈਂ ਧੰਨ ਹੈ ਸਾਰੇ ਪਿੰਡ ਦੇ ਲੋਕਾਂ ਦਾ ਜਿਨ੍ਹਾਂ ਨੇ ਬੜੀ ਸੇਵਾ ਕੀਤੀ ਹੈ।
ਹਾਂਜੀ, ਬਹੁਤ ਸੇਵਾ ਕਰਦੇ ਆ, ਸੇਵਾ ਕਰਦੇ।
ਇਹ ਕਿੰਨੇ ਇੱਕ ਹਫ਼ਤੇ ਤੋਂ ਕੰਮ ਚੱਲ ਰਿਹਾ ਹੈ ਏਦਾਂ ਹੀ ਏਦਾਂ ਹੀ।
ਚੱਲ ਰਿਹਾ ਬਹੁਤ।
ਉਹ ਮਾਵਾਂ ਦੇ ਪੁੱਤ ਧੰਨ ਆ ਜਿਹੜੇ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਸਾਡੀ ਹੈਲਪ ਕਰ ਰਹੇ ਆ।
ਕਿੱਥੋਂ ਕਿੱਥੋਂ ਆ ਗਏ ਸਾਡੇ। ਨਹੀਂ ਨਹੀਂ ਜੀ, ਬਹੁਤ
ਹਾਂਜੀ ਹਾਂ, ਸਾਡੇ ਤੇ ਮਰਜੀ ਨਿਗਾਹ।
ਪੱਕਾ ਜੀ ਬੀਬੀ ਜੀ, ਪੱਕਾ ਜੀ, ਪੱਕਾ। Thank you.
ਵੀਰ ਜੀ, ਸਾਡੀ ਪ੍ਰੋਬਲਮ ਤੁਸੀਂ ਦੇਖ ਹੀ ਲਈ ਆ।
ਹਾਂਜੀ, ਬਹੁਤ ਬਹੁਤ।
ਹਾਂਜੀ ਹਾਂ, ਇਹ ਬੰਨ ਦਾ ਹੁਣ ਕੰਮ ਤੁਸੀਂ ਪੱਕਾ ਕਰਨਾ ਆ, ਅਸੀਂ ਬੱਚੇ ਲੈ ਕੇ ਕਿੱਧਰ ਜਾਈਏ?
ਤੁਸੀਂ ਆਪਾਂ ਦੋ ਤਰੀਕੇ ਹੈ।
ਇੱਕ ਤਾਂ ਇਹਦੇ ਬਾਅਦ ਜਿਹੜਾ ਬੰਨ ਇਮੀਡੀਏਟਲੀ ਜੇ ਕੋਪ ਟਰੈਕਟਰ ਨੂੰ ਭੇਜ ਦੋਗਾ, ਬੰਦੇ ਭੇਜ ਕੇ ਜੇਸੀਬੀ ਆਪਾਂ ਕਰ ਲਾਂਗੇ।
ਹਾਂਜੀ
ਪਰ ਜੋ ਸਰਕਾਰ ਬਣੀ ਆ, ਸੀਮੈਂਟ ਦਾ ਬਣਾਵਾਂਗੇ ਪੱਕਾ, ਕੰਕਰੀਟ ਜੇ ਐ ਐ ਪੱਕਾ।
ਹਾਂਜੀ, ਸੀਮੈਂਟ ਦਾ ਹੀ ਪੱਕਾ ਐਨ ਹੋਣਾ ਚਾਹੀਦਾ। ਅਸੀਂ ਤੁਹਾਡੇ ਨਾਲ ਆ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਪੱਕਾ ਪੱਕਾ ਪੱਕ ਨਹੀਂ ਨਹੀਂ, ਬਹੁਤ ਬਹੁਤ ਨੁਕਸਾਨ ਹੈ, ਮੈਂ ਤੁਹਾਨੂੰ ਦੱਸਾਂ।
ਹਾਂਜੀ ਵੀਰ ਜੀ, ਬਣਨਾ ਚਾਹੀਦਾ ਬੰਨ ਬਣਨਾ ਚਾਹੀਦਾ। ਅਸੀਂ ਦੁਨੀਆ ਦੇਖ ਲਾ ਕਿੰਨੀ ਬੈਠੀ ਆ, ਬਹੁਤ ਦੁਨੀਆ, ਹਾਂ, ਬਹੁਤ ਨੁਕਸਾਨ ਆ ਵੀਰ ਜੀ।
ਪਰ ਮੈਂ ਧੰਨ ਹੈ ਸਾਰੇ ਪਿੰਡ ਦੇ ਲੋਕਾਂ ਦਾ ਜਿਨ੍ਹਾਂ ਨੇ ਬੜੀ ਸੇਵਾ ਕੀਤੀ ਹੈ।
ਹਾਂਜੀ, ਬਹੁਤ ਸੇਵਾ ਕਰਦੇ ਆ, ਬਹੁਤ ਸੇਵਾ ਕਰਦੇ
ਇਹ ਕਿੰਨੇ ਇੱਕ ਹਫ਼ਤੇ ਤੋਂ ਕੰਮ ਚੱਲ ਰਿਹਾ ਆ ਏਦਾਂ ਹੀ ਏਦਾਂ ਹੀ।
ਚੱਲ ਰਿਹਾ ਬਹੁਤ।
ਉਹ ਮਾਵਾਂ ਦੇ ਪੁੱਤ ਧੰਨ ਆ ਜਿਹੜੇ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਸਾਡੀ ਹੈਲਪ ਕਰ ਰਹੇ ਆ।
ਕਿੱਥੋਂ ਕਿੱਥੋਂ ਆ ਗਏ ਸਾਡੇ। ਨਹੀਂ ਨਹੀਂ ਜੀ, ਬਹੁਤ
ਹਾਂਜੀ ਹਾਂ, ਸਾਡੇ ਤੇ ਮਾੜੀ ਜੀ ਨਿਗਾਹ।
ਪੱਕਾ ਜੀ ਬੀਬੀ ਜੀ, ਪੱਕਾ ਜੀ, ਪੱਕਾ।
ਠੀਕ ਆ।
Thank.